ਗੁਰੂ ਨਾਨਕ ਦੇਵ ਜੀ ਨੇ ਜਿੱਥੇ ਰੂਹਾਨੀਅਤ ਦਾ ਸੁਨੇਹਾ ਦਿੱਤਾ ਹੈ, ਉੱਥੇ ਪ੍ਰਗਤੀਵਾਦੀ ਔਰ ਸਮਾਜਵਾਦੀ ਸੋਚ ਦਾ ਵੀ ਸੁਨੇਹਾ ਦਿੱਤਾ ਹੈ। ਮੈਂ ਉਹਨਾਂ ਦੇ ਪ੍ਰਗਤੀਵਾਦ ਤੇ ਸਮਾਜਵਾਦ ਨੂੰ ਸਮਰਪਿਤ ਇਹ ਗੀਤ ਕਹਿਣ ਲੱਗਿਆ। ਲਿਖਿਆ ਬਹੁਤ ਪੁਰਾਣਾ, ਕਿਉਂਕਿ ਮੇਰੀ ਵੀ ਸੋਚ ਇਹੋ ਜਿਹੀ ਹੈ, ਉਹ ਮੈਂ ਪੇਸ਼ ਕਰ ਰਿਹਾ ਜੀ। ਪਹਿਲਾਂ ਦੋ ਲਾਈਨਾਂ। ਛੱਤੀ ਕਿਸਮ ਦੇ ਭੋਜਨ ਛੱਡ ਕੇ ਜਾਂਦਾ ਕੋਦਰੇ ਵੱਲ ਸੀ। ਛੱਤੀ ਕਿਸਮ ਦੇ ਭੋਜਨ ਛੱਡ ਕੇ ਜਾਂਦਾ ਕੋਦਰੇ ਵੱਲ ਸੀ। ਵਾਹ ਨਾਨਕ ਵਾਹ ਸਦਕੇ, ਤਾਂ ਹੀ ਤੂੰ ਗੁਰੂ ਕਹਾਉਂਦਾ। ਮੈਂ ਗੀਤ ਪੇਸ਼ ਕਰ ਰਿਹਾ ਜੀ। ਨਾਨਕ ਤੇਰੀਆਂ ਰਮਜਾਂ ਦਾ ਕਿਸੇ ਭੇਦ ਨਾ ਪਾਇਆ। ਨਾਨਕ ਤੇਰੀਆਂ ਰਮਜਾਂ ਦਾ ਕਿਸੇ ਭੇਦ ਨਾ ਪਾਇਆ। ਮਲਕ ਭਾਗੋ ਛੱਡ ਕੇ ਤੂੰ ਗਲ ਲਾਲੋ ਲਾਇਆ, ਲਾਲੋ ਲਾਇਆ। ਨਾਨਕ ਤੇਰੀਆਂ ਰਮਜ਼ਾਂ ਦਾ ਕਿਸੇ ਭੇਦ ਨਾ ਪਾਇਆ। ਵਿੱਚ ਮੁਲਕ ਦੇ ਫਿਰ ਗਈ ਸੀ ਜਦ ਬਾਬਰ ਬਾਣੀ, ਉਲਝ ਗਈ ਜਦ ਬਾਬਾ ਪਿਆਰੇ ਹਿੰਦ ਦੀ ਟਾਹਣੀ। ਵਿੱਚ ਮੁਲਕ ਦੇ ਫਿਰ ਗਈ ਸੀ ਜਦ ਬਾਬਰ ਬਾਣੀ, ਉਲਝ ਗਈ ਜਦ ਬਾਬਾ ਪਿਆਰੇ ਹਿੰਦ ਦੀ ਟਾਹਣੀ। ਤੈਂ ਕੀ ਦਰਦ ਨਾ ਆਇਆ ਕਿ ਤੂੰ ਰੱਬ ਜਗਾਇਆ, ਰੱਬ ਜਗਾਇਆ।
ਬਹੁਤ ਵਧੀਆ ਜੀ, ਬਹੁਤ ਵਧੀਆ।
ਨਾਨਕ ਤੇਰੀਆਂ ਰਮਜ਼ਾਂ ਦਾ ਕਿਸੇ ਭੇਦ ਨ ਪਾਇਆ। ਵਹਿਮ ਭਰਮ ਦੀ ਦਲਦਲ ਚੋਂ ਲੋਕਾਂ ਨੂੰ ਕੱਢਿਆ, ਬੇਡਰ ਹੋ ਕੇ ਜਾਤ ਪਾਤ ਦਾ ਜੂਲਾ ਵੱਢਿਆ। ਵਹਿਮ ਭਰਮ ਦੀ ਦਲਦਲ ਚੋਂ ਲੋਕਾਂ ਨੂੰ ਕੱਢਿਆ, ਬੇਡਰ ਹੋ ਕੇ ਜਾਤ ਪਾਤ ਦਾ ਜੂਲਾ ਵੱਢਿਆ। ਏਕੋ ਰੱਬੀ ਨੂਰ ਸਾਰੇ ਤੂੰ ਪਾਠ ਪੜਾਇਆ, ਪਾਠ ਪੜਾਇਆ। ਨਾਨਕ ਤੇਰੀਆਂ ਰਮਜ਼ਾਂ ਦਾ ਕਿਸੇ ਭੇਦ ਨ ਪਾਇਆ। ਬੰਦ ਜੀ। ਪੈਰ ਦੀ ਜੁੱਤੀ ਕਹਿੰਦੇ ਸਨ ਜਦ ਪੈਰ ਦੀ ਜੁੱਤੀ ਕਹਿੰਦੇ ਸਨ ਸਭ ਔਰਤ ਨੂੰ ਜਦ, ਜਣਨੀ ਰਾਜੇ ਦੀ ਸੱਦ ਸਤਿਕਾਰਿਆ ਉਸ ਨੂੰ ਤੂੰ ਤਦ। ਪੈਰ ਦੀ ਜੁੱਤੀ ਕਹਿੰਦੇ ਸਨ ਸਭ ਔਰਤ ਨੂੰ ਜਦ, ਜਣਨੀ ਰਾਜੇ ਦੀ ਸੱਦ ਸਤਿਕਾਰਿਆ ਉਸ ਨੂੰ ਤੂੰ ਤਦ। ਧੰਨ ਸੀ ਤੂੰ ਜਿਹਨੇ ਮੱਕਾ ਮਦੀਨਾ ਪੈਦਲ ਗਾਇਆ, ਪੈਦਲ ਗਾਇਆ। ਨਾਨਕ ਤੇਰੀਆਂ ਰਮਜ਼ਾਂ ਦਾ ਕਿਸੇ ਭੇਦ ਨਾ ਪਾਇਆ। ਜਦ ਜਦ ਵਾਸੀ ਹਿੰਦ ਦਾ ਕਿਸੇ ਜ਼ੁਲਮੋਂ ਡੋਲਿਆ, ਕ੍ਰਾਂਤੀਕਾਰੀ ਸੁਰ ਵਿੱਚ ਬਾਬਾ ਤੂੰ ਸੀ ਬੋਲਿਆ। ਜਦ ਜਦ ਵਾਸੀ ਹਿੰਦ ਦਾ ਕਿਸੇ ਜ਼ੁਲਮੋਂ ਡੋਲਿਆ, ਕ੍ਰਾਂਤੀਕਾਰੀ ਸੁਰ ਵਿੱਚ ਬਾਬਾ ਤੂੰ ਸੀ ਬੋਲਿਆ। ਸੂਰਜ ਬਣ ਤੂੰ ਉਮੜਿਆ, ਹਨੇਰਾ ਦੂਰ ਭਜਾਇਆ, ਦੂਰ ਭਜਾਇਆ। ਨਾਨਕ ਤੇਰੀਆਂ ਰਮਜ਼ਾਂ ਦਾ ਕਿਸੇ ਭੇਦ ਨ ਪਾਇਆ। ਲਾਸਟ ਬੰਦ। ਕਿਉਂ ਨਾ ਦੱਸ ਫਿਰ ਬਾਬਾ ਤੇਰੀ ਪੂਜਾ ਕਰੀਏ, ਤੇਰੀ ਦਿੱਤੀ ਸਿੱਖਿਆ ਨੂੰ ਬਾਬਾ ਜ਼ਿਹਨ ਚ ਧਰੀਏ। ਕਿਉਂ ਨਾ ਦੱਸ ਫਿਰ ਬਾਬਾ ਤੇਰੀ ਪੂਜਾ ਕਰੀਏ, ਤੇਰੀ ਦਿੱਤੀ ਸਿੱਖਿਆ ਨੂੰ ਬਾਬਾ ਜ਼ਿਹਨ ਚ ਧਰੀਏ। ਸਰੋਆ ਨੇ ਸਦਾ ਤੇਰੇ ਪੈਰੀਂ ਸੀਸ ਝੁਕਾਇਆ, ਸੀਸ ਝੁਕਾਇਆ। ਨਾਨਕ ਤੇਰੀਆਂ ਰਮਜ਼ਾਂ ਦਾ ਕਿਸੇ ਭੇਦ ਨਾ ਪਾਇਆ। ਮਲਕ ਭਾਗੋ ਤੂੰ ਛੱਡ ਕੇ ਸੀ ਗਲ ਲਾਲੋ ਲਾਇਆ, ਲਾਲੋ ਲਾਇਆ। ਨਾਨਕ ਤੇਰੀਆਂ ਰਮਜ਼ਾਂ ਦਾ ਕਿਸੇ ਭੇਦ ਨਾ ਪਾਇਆ। ਧੰਨਵਾਦ।
ਕਵੀ ਸਰੋਆ ਜੀ, ਕਿਉਂਕਿ ਗੁਰੂ ਨਾਨਕ ਦੇਵ ਜੀ ਨੂੰ ਅਸੀਂ ਜਦੋਂ ਮੰਨਦੇ ਹਾਂ ਜਾਂ ਮੈਂ ਸਮਝਦਾ ਹਾਂ ਕਿ ਗੁਰੂਆਂ ਪ੍ਰਤੀ ਜਿਹੜੀ ਸਾਡੀ ਸ਼ਰਧਾ ਹੈ, ਜਦੋਂ ਅਸੀਂ ਮੰਨਦੇ ਹਾਂ ਤਾਂ ਇੱਕ ਧਾਰਮਿਕ ਅੰਸ਼ ਜਿਹੜਾ ਜ਼ਿਆਦਾ ਲੈ ਕੇ ਅਸੀਂ ਉਸ ਨੂੰ ਮੰਨਦੇ ਹਾਂ ਸਾਰੇ, ਤੇ ਜਿਹੜੀ ਉਹਨਾਂ ਦੀ ਕ੍ਰਾਂਤੀਕਾਰੀ ਸੋਚ ਜਿਹੜੀ ਸੀਗੀ, ਉਹ ਸੋਚ ਨੂੰ ਅਸੀਂ ਕਈ ਵਾਰੀ ਕਿਤੇ ਪਿੱਛੇ ਕਰ ਦਿੰਦੇ ਹਾਂ। ਸੋ ਉਹ ਜਿਹੜੇ ਉਹਨਾਂ ਦੀ ਜਿਹੜੀ ਸੋਚ ਸੀ, ਜਿਹੜੀ ਉਹਨਾਂ ਦੀ ਉਸ ਟਾਈਮ ਸਮਾਜ ਨੂੰ ਦੇਣ ਵਾ ਜਿਹੜੀ ਉਹਨਾਂ ਨੇ ਉਹਨੂੰ ਉਸ ਟਾਈਮ ਚੇਂਜ ਲਿਆਂਦੀ, ਤਬਦੀਲੀ ਲਿਆਂਦੀ, ਜਿਹੜੀਆਂ ਇੰਨੀਆਂ ਕੁਰੀਤੀਆਂ ਸੀ ਸਮਾਜ ਦੇ ਵਿੱਚ, ਉਹਨਾਂ ਦਾ ਜੋ ਵਰਣਨ ਕੀਤਾ, ਜੋ ਉਹਨਾਂ ਨੂੰ ਉਸ ਟਾਈਮ ਸੱਚ ਨੂੰ ਵੰਗਾਰਿਆ, ਜੋ ਬਾਬਰ ਤੱਕ ਉਹਨਾਂ ਨੇ ਕਹਿ ਦੇਣਾ ਕਿ ਐਤੀ ਮਾਰ ਪਈ ਖੁਰਲਾਣੇ ਤੇ ਕੀ ਦਰਦ ਨਾ ਆਇਆ, ਉਹਨਾਂ ਦੀ ਇਸ ਤਰ੍ਹਾਂ ਦਾ ਬਾਣੀ ਲਿਖਣੀ, ਉਹ ਸੱਚ ਨੂੰ ਕਹਿਣ ਦਾ, ਜੇ ਉਹਨਾਂ ਦੀ ਅਸੀਂ ਬਾਣੀ ਪੜ੍ਹਦੇ ਸਾਡੇ ਵਿੱਚ ਵੀ ਸੱਚ ਨੂੰ ਕਹਿਣ ਦੀ, ਸੱਚ ਨੂੰ ਲਿਖਣ ਦੀ ਜ਼ਰੂਰਤ ਉਹਨਾਂ ਤੋਂ ਉਮੀਦ ਹੁੰਦੀ ਹੈ। ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਵਧੀਆ ਰਚਨਾ। ਮਲਕੀਤ ਨਾਗਰਾ ਜੀ ਆਪਣੀ ਰਚਨਾ ਲੈ ਕੇ ਆਉਣਗੇ। ਉਸ ਤੋਂ ਬਾਅਦ ਸਰਬਜੀਤ ਸਿੰਘ ਆਪਣੀ ਰਚਨਾ।
ਪ੍ਰਧਾਨ ਮੰਡਲ, ਕਵੀ ਸਾਹਿਬਾਨ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਵਿਤਾ ਹੈ ਜੀ ਗੁਰੂ ਨਾਨਕ ਤੇ ਅੱਜ, ਰਾਈਟਰ ਹਨ ਸੰਤ ਰਾਮ ਉਦਾਸੀ। ਕਿਰਤ ਕਰੋ ਤੇ ਆਪੋ ਚ ਵੰਡ ਖਾਓ, ਸਾਰੀ ਧਰਤ ਦੇ ਉੱਤੇ ਪ੍ਰਚਾਰਿਆ ਸੀ। ਭੱਜਾ ਆਇਓ ਮਰਦਾਨੇ ਦੀ ਰੱਖਿਆ ਨੂੰ, ਸੱਚੇ ਇਸ਼ਕ ਦਾ ਸਿਲਾ ਤੂੰ ਤਾਰਿਆ ਸੀ। ਜਿਹੜਾ ਕਰੇ ਸੇਵਾ ਉਹੀ ਖਾਵੇ ਮੇਵਾ, ਦੈਵੀ ਹੱਕਾਂ ਨੂੰ ਤੂੰ ਲਲਕਾਰਿਆ ਸੀ। ਰਾਜੇ ਅਫਸਰਾਂ ਕੋ ਭਲੇ ਕਲਾ ਨਹੀਂ, ਫਿਰਕੂ ਧਰਮ ਦਾ ਨਸ਼ਾ ਉਤਾਰਿਆ ਸੀ। ਅੱਜ ਕੱਲ੍ਹ ਕੀ ਹੋ ਰਿਹਾ? ਮਜਬੀ ਕਾਂਗ ਹੈ ਹੜਾਂ ਦੇ ਵਾਂਗ ਆਈ, ਸੱਚੇ ਧਰਮ ਨੂੰ ਜੀਨੇ ਹੈ ਰੋੜ ਦਿੱਤਾ। ਮੁਸਲਮ ਹਿੰਦੂ ਦੀ ਪਿਆਰ ਗਲਵੱਕੜੀ ਨੂੰ ਸਾਮਰਾਜ ਨੇ ਫੁੱਟ ਪਾ ਤੋੜ ਦਿੱਤਾ। ਐਨੇ ਵਧੇ ਨੇ ਭੂਮੀਏ ਮਤ ਸੱਜਣ, ਤੈਥੋਂ ਇਹਨਾਂ ਦੀ ਗਿਣਤੀ ਨਹੀਂ ਕਰੀ ਜਾਣੀ। ਰਾਖੀ ਲਾਲੋ ਮਰਦਾਨੇ ਦੀ ਕਰੇਗਾ ਕੀ, ਆਪਣੀ ਮਾਲਾ ਦੀ ਰਾਖੀ ਨਹੀਂ ਕਰੀ ਜਾਣੀ। ਜੇ ਤੂੰ ਕਹੇ ਸੰਗੀਤ ਦਾ ਪਾ ਜਾਦੂ, ਜਿੱਤ ਲਏਗਾ ਤਿੱਖੇ ਪਾਖੰਡੀਆਂ ਨੂੰ। ਮਿਲਖਾਂ ਵਾਲੜੇ ਇਸੇ ਸੰਗੀਤ ਅੱਗੇ, ਸ਼ਾਮੀ ਰੋਜ਼ ਨਚਾਉਂਦੇ ਰੰਡੀਆਂ ਨੂੰ। ਇੱਥੇ ਕਲਾ ਤੇ ਕਿਰਤ ਦੀ ਪਏ ਲੋਟੀ, ਬਾਣੀ ਸੁਣਨ ਤੋਂ ਲੋਕਾਂ ਜਵਾਬ ਦੇਣਾ। ਤੂੰ ਵੀ ਮਹਿਜ਼ ਦੀ ਤੰਗੀ ਤੋਂ ਤੰਗ ਆ ਕੇ ਰੋਟੀ ਲਈ ਫਿਰ ਵੇਚ ਰਬਾਬ ਦੇਣਾ।
ਕੋਈ ਨੀ, ਚੱਲਦਾ ਰਹੂਗਾ ਰਿਕਾਰਡਿੰਗ, ਦੇਖ ਲਿਓ, ਚੱਲਦਾ ਰਹਿਣ ਦਿਓ।
ਸਾਦਾ ਯੁੱਗ ਤੇਰਾ ਗੁੰਝਲਦਾਰ ਸਾਡਾ, ਨਿਰਾ ਸਰਨਾ ਨੀ ਸਤ ਕਰਤਾਰ ਕਹਿ ਕੇ। ਜੇਕਰ ਫੇਰ ਤੂੰ ਆਉਣਾ ਹੈ ਜੱਗ ਉੱਤੇ, ਤਾਂ ਫਿਰ ਆਈਂ ਤੂੰ ਕੋਲ ਤਲਵਾਰ ਲੈ ਕੇ। ਕਾਜੀ ਪਾਦਰੀ ਭਿਕਸ਼ੂ ਭਾਈ ਜੈਨੀ, ਸੱਚੇ ਧਰਮ ਉੱਤੇ ਕਰੀ ਚੋਟ ਬਾਬਾ। ਵੇਖ ਕਿੰਨੇ ਇੱਜੜ ਵਿਹਲੜਾਂ ਦੇ, ਤੇਰੇ ਲਾਲੋ ਦੇ ਚਰ ਗਏ ਮੋਠ ਬਾਬਾ। ਕੀਨੂੰ ਕੀਨੂੰ ਸੁਧਾਰੇਗਾ ਦੱਸ ਆ ਕੇ, ਲੰਮੇ ਪੈਂਡੇ ਨੇ ਤੈਨੂੰ ਭੁਰਕਾ ਦੇਣਾ। ਹੋਕਾ ਸੱਚ ਦਾ ਦਿੱਤਾ ਜੇ ਪੁਲਿਸ ਹੱਥੋਂ, ਨਕਸਲ ਵਾੜੀਆ ਕਹਿ ਕੇ ਚੁਕਵਾ ਦੇਣਾ। ਨਰਕ ਸੁਰਗ ਦੇ ਨਾਰੇ ਦੇ ਲੁੱਟਦੇ ਨੇ, ਤੇਰੇ ਨਾਂ ਚੜਾਵੇ ਵੀ ਵੰਡਦੇ ਨੇ। ਪਰ ਤੇਰੇ ਵਾਂਗ ਜੋ ਸੱਚ ਦਾ ਦੇ ਹੋਕਾ, ਉਹਨੂੰ ਨਾਸਤਕ ਆਖ ਕੇ ਭੰਡਦੇ ਨੇ। ਨਿਰਾ ਝੂਠ ਹੀ ਨਹੀਂ ਕੁਝ ਸੱਚ ਵੀ ਏ, ਜਾਈ ਝੂਠ ਤੋਂ ਨਾ ਘਬਰਾ ਬਾਬਾ। ਜਿਹੜੇ ਜੂਝਦੇ ਲਾਲੋ ਹਨ ਸੱਚ ਖਾਤਰ, ਤੈਨੂੰ ਹੱਥਾਂ ਤੇ ਲੈਣਗੇ ਚਾ ਬਾਬਾ। ਤੰਗ ਆਏ ਮਜ਼ਦੂਰ ਨੇ ਲੋਟੂਆਂ ਤੋਂ, ਤੇਰੇ ਵਰਗੇ ਦੀ ਅਗਵਾਈ ਉਡੀਕਦੇ ਨੇ। ਜੇਰਾ ਕੱਢੀ ਉਦਾਸੀ ਇਸ ਪੰਜਵੀਂ ਨੂੰ, ਤੈਨੂੰ ਲਾਲੋ ਦੇ ਭਾਈ ਉਡੀਕਦੇ ਨੇ, ਤੈਨੂੰ ਲਾਲੋ ਦੇ ਭਾਈ ਉਡੀਕਦੇ ਨੇ।
ਵਾਹ।
ਬਹੁਤ ਹੀ ਖੂਬਸੂਰਤ ਰਚਨਾ ਸੰਤ ਰਾਮ ਉਦਾਸੀ ਦੀ। ਅੱਜ ਦੇ ਗੁਰੂ ਨਾਨਕ ਰਵਾਇਤ ਦੇ ਮਾਹੌਲ ਵਿੱਚ ਜੇ ਉਹ ਆਵੇ ਨਾਨਕ ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ, ਤਾਂ ਕਿਸ ਤਰ੍ਹਾਂ ਦਾ ਰੂਪ ਨੂੰ ਧਾਰਨ ਕਰਨਾ ਹੋਊਗਾ, ਉਸ ਦਾ ਵਰਣਨ ਕੀਤਾ। ਸੋ ਸਰਬਜੀਤ ਸਿੰਘ, ਇਸ ਤੋਂ ਬਾਅਦ ਜਗਤਾਰ ਸਿੰਘ ਜੋਗ ਆਪਣੀ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਮੇਰੀ ਆਪਣੀ ਰਚਨਾ ਹੋਈ ਹੈ, ਇੱਕ ਪੈਰਾ ਮੈਂ ਸੁਣਾ ਸੁਣਾਵਾਂਗਾ। ਉੱਠ ਅੰਮ੍ਰਿਤ ਵੇਲੇ ਵਿੱਚ ਤੇਰਾ ਨਾਮ ਜਾਪ ਉਚਾਰਾਂ ਮੈਂ, ਤੇਰੇ ਨਾਮ ਦੀ ਮਸਤੀ ਵਿੱਚ ਇਹ ਜੀਵਨ ਗੁਜ਼ਾਰਾਂ ਮੈਂ। ਇਸ ਅੰਮ੍ਰਿਤ ਸਰੋਵਰ ਵਿੱਚ ਫਿਰ ਟੁੱਬੀਆਂ ਮਾਰਾਂ ਮੈਂ, ਜੋ ਮੰਤਰ ਬਖਸ਼ਿਆ ਏ ਉਹ ਦਿਲ ਵਿੱਚ ਧਾਰਾਂ ਮੈਂ। ਤੇਰੇ ਨਾਮ ਦੀ, ਤੇਰੇ ਨਾਮ ਦੀ ਮੈਂ ਪੀਵਾਂ ਤੇ ਚੜ੍ਹੇ ਸਰੂਰ ਨਾਨਕ, ਬਣ ਜਾਏ ਜ਼ਿੰਦਗੀ ਦਾ ਇਹ ਦਸਤੂਰ ਨਾਨਕ, ਬਣ ਜਾਏ ਜ਼ਿੰਦਗੀ ਦਾ ਇਹ ਦਸਤੂਰ ਨਾਨਕ।
ਸਰਬਜੀਤ ਸਿੰਘ ਜੀ, ਅਹ ਅਸੀਂ ਇਹਨਾਂ ਦੇ ਇਸ ਗੱਲੋਂ ਬਹੁਤ ਬਹੁਤ ਧੰਨਵਾਦ ਕਰਦੇ।